ਪਰਮ ਸਤਿਕਾਰਯੋਗ ਸਮੂਹ ਪੰਜਾਬੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਹਜ਼ਾਰ ਚੌਵੀ ਦੀਆਂ ਚੋਣਾਂ ਹੋ ਰਹੀਆਂ ਨੇ, ਐਮਪੀ ਦੇ ਇਲੈਕਸ਼ਨ ਹੋ ਰਹੇ ਨੇ, ਤਾਂ ਅਕਸਰ ਬਹੁਤ ਸਾਰੇ ਉਮੀਦਵਾਰਾਂ ਦਾ ਜਿਹੜਾ ਹੈ ਵੱਡੇ ਪੱਧਰ ਤੇ ਵਿਰੋਧ ਹੋ ਰਿਹਾ ਹੈ। ਕਈ ਵਾਰ ਜਿਹੜਾ ਹੈ ਗੱਲ ਕਾਫੀ ਤਲਖ ਕਲਾਮੀ ਤੱਕ ਵੀ ਪਹੁੰਚ ਜਾਂਦੀ ਹੈ। ਸੋ ਤਲਖ ਕਲਾਮੀ ਵਾਲੇ ਮਾਹੌਲ ਦੀ ਬਜਾਏ ਸਾਨੂੰ ਕੁਝ ਖਾਸ ਗੱਲਾਂ ਜਿਹੜੀਆਂ ਉਹਨਾਂ ਦਾ ਖਿਆਲ ਰੱਖਣਾ ਚਾਹੀਦਾ ਹੈ ਤੇ ਉਸ ਤਰੀਕੇ ਦੇ ਨਾਲ ਜਿਹੜਾ ਹੈ ਉਸ ਲੀਡਰ ਦੇ ਨਾਲ ਗੱਲਬਾਤ ਕਰਨੀ ਚਾਹੀਦੀ ਹੈ। ਤਾਂ ਪਹਿਲੀ ਗੱਲ ਕਿ ਜਦੋਂ ਕੋਈ ਵੀ ਲੀਡਰ ਕਿਸੇ ਵੀ ਸਿਆਸੀ ਪਾਰਟੀ ਦਾ, ਚਾਹੇ ਉਹ ਮੌਜੂਦਾ ਸੱਤਾਧਾਰੀ ਧਿਰ ਦਾ ਲੀਡਰ ਹੋਵੇ ਜਾਂ ਹੋਰ ਕਿਸੇ ਪਾਰਟੀ ਦਾ ਉਮੀਦਵਾਰ ਹੋਵੇ, ਤਾਂ ਜੇਕਰ ਅਸੀਂ ਉਸ ਨੂੰ ਸਵਾਲ ਕਰਨੇ ਨੇ ਤਾਂ ਸਭ ਤੋਂ ਪਹਿਲਾਂ ਕਿ ਅਸੀਂ ਕਿਹੜੇ-ਕਿਹੜੇ ਮਸਲੇ ਜਾਂ ਕਿਹੜੀਆਂ ਮੰਗਾਂ ਜਾਂ ਉਹ ਵਾਅਦੇ ਜਿਹੜੇ ਕਦੇ ਚੋਣਾਂ ਤੋਂ ਪਹਿਲਾਂ ਕੀਤੇ ਗਏ ਤੇ ਬਾਅਦ ਵਿੱਚ ਉਹ ਵਾਅਦੇ ਪੂਰੇ ਨਹੀਂ ਹੋਏ, ਉਹਨਾਂ ਸਾਰੇ ਮਸਲਿਆਂ ਦੀ, ਉਹਨਾਂ ਸਾਰੀਆਂ ਮੰਗਾਂ ਦੀ ਇੱਕ ਲਿਸਟ ਸਾਡੇ ਹੱਥ ਦੇ ਵਿੱਚ ਹੋਵੇ ਤੇ ਉਸ ਲੀਡਰ ਨੂੰ ਜਿਹੜਾ ਵੀ ਵੋਟ ਮੰਗਣ ਦੇ ਵਾਸਤੇ ਆਉਂਦਾ ਹੈ ਤਾਂ ਉਸ ਨੂੰ ਸਿੱਧਾ ਗੁਰਦੁਆਰਾ ਸਾਹਿਬ ਦੇ ਵਿੱਚ ਲੈ ਜਾਵੋ, ਉੱਥੇ ਉਹਨੂੰ ਇਹ ਗੱਲ ਕਹੋ ਕਿ ਅੱਜ ਤੁਸੀਂ ਵੋਟਾਂ ਮੰਗਣ ਆਏ ਹੋ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ ਦੇ ਵਿੱਚ ਸਾਡੇ ਨਾਲ ਇਹ ਵਾਅਦਾ ਕਰੋ, ਜੇਕਰ ਤੁਸੀਂ ਚੋਣ ਜਿੱਤ ਜਾਂਦੇ ਹੋ ਤਾਂ ਇਹ ਜਿਹੜੇ ਸਾਡੇ ਵਾਅਦੇ ਤੁਸੀਂ ਪੂਰੇ ਕਰੋਗੇ, ਗੁਰੂ ਦੀ ਹਜ਼ੂਰੀ ਦੇ ਵਿੱਚ ਸਾਡੇ ਨਾਲ ਇਹ ਵਾਅਦਾ ਕਰੋ। ਤਾਂ ਹਰ ਇੱਕ ਉਮੀਦਵਾਰ ਤੋਂ ਆਮ ਲੋਕਾਂ ਨੂੰ ਜਾਂ ਜਿਹੜੀਆਂ ਵੀ ਜਥੇਬੰਦੀਆਂ ਉਸ ਦੇ ਨਾਲ ਗੱਲਬਾਤ ਕਰਦੀਆਂ ਨੇ, ਘਿਰਾਓ ਕਰਦੀਆਂ ਨੇ, ਇੱਕ ਹਲਫੀਆ ਬਿਆਨ ਉਮੀਦਵਾਰ ਤੋਂ ਲਿਆ ਜਾਵੇ ਤੇ ਉਸ ਦੇ ਵਿੱਚ ਲਿਖਿਆ ਜਾਵੇ ਕਿ ਜੇਕਰ ਇਹ ਉਮੀਦਵਾਰ ਲੋਕਾਂ ਨਾਲ ਕੀਤੇ ਵਾਅਦਿਆਂ ਤੇ ਖਰਾ ਨਹੀਂ ਉਤਰਦਾ ਜਾਂ ਲੋਕਾਂ ਦੀਆਂ ਮੰਗਾਂ ਜਾਂ ਮਸਲੇ ਇਹ ਹੱਲ ਨਹੀਂ ਕਰਦਾ, ਤਾਂ ਇਸ ਤੇ ਜਿਹੜਾ ਹੈ ਲੋਕਾਂ ਨੂੰ ਗੁੰਮਰਾਹ ਕਰਨ ਦਾ ਚਾਰ ਸੌ ਵੀਹ ਦਾ ਪਰਚਾ ਦਰਜ ਹੋਵੇ। ਜੇਕਰ ਇਹ ਦੋ ਗੱਲਾਂ ਜਿਹੜੀਆਂ ਉੱਥੇ ਉਮੀਦਵਾਰ ਦੇ ਨਾਲ ਕੀਤੀਆਂ ਜਾਣ, ਤਾਂ ਮੇਰਾ ਖਿਆਲ ਹੈ ਕਿ ਕਾਫੀ ਸਾਰੇ ਜਿਹੜੇ ਲੀਡਰ ਹੈ ਉਹ ਵਾਅਦੇ ਪੂਰੇ ਕਰਨ ਦੇ ਵਾਸਤੇ ਮਜਬੂਰ ਹੋ ਜਾਣਗੇ। ਜੇਕਰ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ ਦੇ ਵਿੱਚ ਵਾਅਦਾ ਕਰਕੇ ਮੁਕਰਨਗੇ, ਤਾਂ ਘੱਟੋ ਘੱਟ ਉਹ ਗੁਰੂ ਦੀ ਨਿਗਾਹ ਦੇ ਵਿੱਚ, ਉਸ ਰੱਬ ਦੀ ਨਿਗਾਹ ਦੇ ਵਿੱਚ ਦੋਸ਼ੀ ਸਾਬਤ ਹੋਣਗੇ। ਪਰ ਅੱਜ ਹਾਲਾਤ ਕੀ ਹੈ, ਮਾਫ ਕਰਿਓ, ਤਾਂ ਜ਼ਿਆਦਾਤਰ ਜਿਹੜੇ ਅੱਜ ਸਾਡੇ ਅਨਪੜ੍ਹ ਬੂਝੜ ਲੋਕ ਉਹ ਕੀ ਕਰਦੇ ਹੈ, ਸਿਆਸੀ ਲੋਕਾਂ ਨੂੰ ਸਵਾਲ ਕਰਨ ਦੀ ਬਜਾਏ ਜਾਂ ਤਾਂ ਉਹਨਾਂ ਤੋਂ ਗੀਤ ਸੁਣ ਕੇ ਜਾਂ ਉਹਨਾਂ ਦੇ ਨਾਲ ਫੋਟੋਆਂ ਖਿਚਵਾ ਕੇ ਉੱਪਰ ਗੀਤ ਲਾ ਕੇ ਫਿਰ ਆਪਣੇ ਫੋਨ ਤੇ, ਆਪਣੇ WhatsApp ਤੇ, ਆਪਣੇ ਸੋਸ਼ਲ ਮੀਡੀਆ ਤੇ ਸਟੇਟਸ ਪਾਉਂਦੇ ਨੇ, ਜਿਵੇਂ ਬਹੁਤ ਵੱਡੀ ਜੰਗ ਜਿੱਤ ਲਈ ਹੋਵੇ। ਸੋ ਲੀਡਰਾਂ ਦੇ ਨਾਲ ਫੋਟੋਆਂ ਖਿਚਵਾ ਕੇ ਉਹਨਾਂ ਦੀ ਫੋਕੀ ਵਾਹ ਵਾਹ ਕਰਨ ਦੀ ਬਜਾਏ, ਉਹਨਾਂ ਤੋਂ ਗੀਤ ਸੁਣਨ ਦੀ ਬਜਾਏ ਉਹਨਾਂ ਦੇ ਨਾਲ ਮਸਲਿਆਂ ਦੇ ਸੰਬੰਧੀ ਬਾ ਦਲੀਲ ਸੱਭਿਅਕ ਭਾਸ਼ਾ ਦੇ ਵਿੱਚ ਵਿਚਾਰ ਕੀਤੀ ਜਾਵੇ, ਉਹਨਾਂ ਨੂੰ ਸਵਾਲ ਕੀਤੇ ਜਾਣ, ਤਾਂ ਕਿ ਜਿਹੜਾ ਹੈ ਸਾਡੇ ਮਸਲੇ ਹੱਲ ਹੋ ਸਕਣ। ਤਾਂ ਦੂਸਰੀ ਜਿਹੜੀ ਸਭ ਤੋਂ ਵੱਡੀ ਸਮੱਸਿਆ ਆਉਂਦੀ ਹੈ ਕਿ ਜਦੋਂ ਕਿਸੇ ਸਿਆਸੀ ਪਾਰਟੀ ਦਾ ਕੋਈ ਲੀਡਰ ਕਿਸੇ ਪਿੰਡ ਦੇ ਵਿੱਚ ਆਉਂਦਾ ਹੈ, ਜੇਕਰ ਕੋਈ ਕਿਸਾਨ ਜਥੇਬੰਦੀ ਜਾਂ ਕੋਈ ਮੋਹਤਬਾਰ ਉਸ ਉਮੀਦਵਾਰ ਨੂੰ ਸਵਾਲ ਕਰਨ ਦੀ ਕੋਸ਼ਿਸ਼ ਕਰਦਾ ਹੈ, ਤਾਂ ਬਹੁਤ ਸਾਰੇ ਜਿਹੜੇ ਸਪੋਰਟਰ ਹੁੰਦੇ ਨੇ ਉਸ ਸਿਆਸੀ ਪਾਰਟੀ ਦੇ, ਤਾਂ ਉਹ ਕਈ ਵਾਰ ਜਿਹੜਾ ਹੈ ਸਵਾਲ ਕਰਨ ਵਾਲੇ ਨੂੰ ਨੇੜੇ ਨਹੀਂ ਜਾਣ ਦਿੰਦੇ ਜਾਂ ਉਹਦੀ ਵਿਰੋਧਤਾ ਕਰਦੇ ਨੇ। ਸੋ ਇਹ ਮਾੜੀ ਗੱਲ ਹੈ, ਕਿਉਂਕਿ ਸਾਡੇ ਸਮਾਜ ਦੇ ਵਾਸਤੇ ਜਾਂ ਮਨੁੱਖਤਾ ਦੇ ਵਾਸਤੇ ਜੇਕਰ ਕੋਈ ਸਭ ਤੋਂ ਖਤਰਨਾਕ ਹੈ, ਉਹ ਹੈ ਕਿਸੇ ਵੀ ਸਿਆਸੀ ਪਾਰਟੀ ਦੇ ਅੰਨ੍ਹੇ ਭਗਤ ਜਿਹੜੇ ਲੋਕ ਹੈ। ਉਹ ਸਮਾਜ ਦੇ ਵਾਸਤੇ ਵੀ ਖਤਰਨਾਕ ਹੈ, ਉਹ ਆਮ ਲੋਕਾਂ ਦੇ ਵਾਸਤੇ ਵੀ ਖਤਰਨਾਕ ਹੈ। ਸੋ ਇਸ ਕਰਕੇ ਕਿਸੇ ਵੀ ਪਾਰਟੀ ਦੇ ਅੰਨ੍ਹੇ ਭਗਤ ਨਾ ਬਣੀਏ, ਆਪਣਾ ਭਾਈਚਾਰਾ ਜਿਹੜਾ ਕਾਇਮ ਰੱਖਿਆ ਜਾਵੇ, ਕਿਉਂਕਿ ਅਸੀਂ ਲੋਕ ਹਾਂ ਇਹਨਾਂ ਸਿਆਸੀ ਲੀਡਰਾਂ ਨੂੰ ਪਾਵਰ ਦੇਣ ਵਾਲੇ।
ਤੇ ਜੇਕਰ ਅਸੀਂ ਇਹਨਾਂ ਨੂੰ ਪਾਵਰ ਦਿੰਦੇ ਹਾਂ, ਇਹਨਾਂ ਨੂੰ ਵੋਟ ਪਾ ਕੇ ਇਹਨਾਂ ਨੂੰ ਸੱਤਾ ਦੀ ਤਾਕਤ ਦਿੰਦੇ ਹਾਂ, ਤਾਂ ਸਾਡਾ ਮੁੱਢਲਾ ਅਧਿਕਾਰ ਹੈ ਅਸੀਂ ਸਵਾਲ ਕਰੀਏ ਤੇ ਜਿਹੜਾ ਕੋਈ ਸਿਆਸੀ ਲੀਡਰ ਜਾਂ ਜਿਹੜੀ ਸਿਆਸੀ ਪਾਰਟੀ ਲੋਕਾਂ ਦੇ ਮਸਲੇ ਹੱਲ ਨਹੀਂ ਕਰਦੀ ਜਾਂ ਵਾਅਦੇ ਕਰਕੇ ਮੁੱਕਰ ਜਾਂਦੀ ਹੈ ਜਾਂ ਲੋਕਾਂ ਦੀਆਂ ਆਸਾਂ ਤੇ ਖਰਾ ਨਹੀਂ ਉਤਰਦੀ, ਤਾਂ ਉਸ ਹਰ ਸਿਆਸੀ ਪਾਰਟੀ ਦਾ ਵਿਰੋਧ ਕਰਨਾ ਚਾਹੀਦਾ ਹੈ। ਸੱਭਿਅਕ ਤਰੀਕੇ ਨਾਲ ਉਹਨਾਂ ਨੂੰ, ਲੀਡਰਾਂ ਨੂੰ ਸਵਾਲ ਕਰਨੇ ਚਾਹੀਦੇ ਨੇ। ਸੋ ਇਹ ਬੇਨਤੀਆਂ ਨੇ ਜੀ, ਜਦੋਂ ਵੀ ਕੋਈ ਉਮੀਦਵਾਰ ਆਉਂਦਾ ਹੈ ਉਸ ਨੂੰ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਲੈ ਜਾਵੋ, ਉੱਥੇ ਉਸ ਤੋਂ ਇਹ ਵਾਅਦਾ ਲਵੋ, ਉਸ ਤੋਂ ਕਸਮ ਲਵੋ ਕਿ ਭਾਈ ਜੇਕਰ ਤੂੰ ਸੱਤਾ ਦੇ ਵਿੱਚ ਆ ਜਾਂਦਾ, ਤੈਨੂੰ ਪਾਵਰ ਮਿਲਦੀ ਹੈ, ਤੂੰ ਇਲੈਕਸ਼ਨ ਜਿੱਤ ਜਾਂਦਾ, ਤਾਂ ਆਹ ਵਾਅਦੇ ਜਿਹੜੇ ਹੈ ਤੂੰ ਸਾਡੇ ਪੂਰੇ ਕਰੇਂਗਾ, ਇਹ ਤੂੰ ਇੱਥੇ ਸਾਡੇ ਨਾਲ ਗੁਰੂ ਦੀ ਹਾਜ਼ਰੀ ਦੇ ਵਿੱਚ ਵਾਅਦਾ ਕਰ। ਵੈਸੇ ਤਾਂ ਆਪਾਂ ਨੂੰ ਪਤਾ ਹੈ ਕਿ ਸਿਆਸੀ ਲੋਕਾਂ ਦੇ ਜਿਹੜੇ ਵਾਅਦੇ ਹੁੰਦੇ ਨੇ ਇਹ ਕਦੇ ਵਫਾ ਨਹੀਂ ਹੁੰਦੇ। ਪਿਛਲੇ ਸਮੇਂ ਦੇ ਵਿੱਚ ਬੜੇ ਇਹਨਾਂ ਨੇ ਵੱਡੇ ਵੱਡੇ ਵਾਅਦੇ ਕੀਤੇ, ਬੜੀਆਂ ਟਾਹਰਾਂ ਮਾਰੀਆਂ, ਅਸੀਂ ਚਾਰ ਹਫ਼ਤਿਆਂ ਵਿੱਚ ਨਸ਼ਾ ਬੰਦ ਕਰ ਦਿਆਂਗੇ ਜਾਂ ਪੰਜ ਮਿੰਟਾਂ ਦੇ ਵਿੱਚ ਕਿਸਾਨਾਂ ਨੂੰ ਸਾਰੀਆਂ ਫਸਲਾਂ ਤੇ ਐਮ ਐਸ ਪੀ ਦੇ ਦਿਆਂਗੇ। ਇੱਥੋਂ ਤੱਕ ਪਵਿੱਤਰ ਗੁਰਬਾਣੀ ਦੇ ਗੁਟਕਾ ਸਾਹਿਬ ਹੱਥਾਂ ਦੇ ਵਿੱਚ ਫੜ ਕੇ ਵਾਅਦੇ ਕੀਤੇ ਗਏ, ਪਰ ਉਹ ਸਾਰੀਆਂ ਵੱਖ-ਵੱਖ ਸਿਆਸੀ ਪਾਰਟੀਆਂ ਦੇ ਵਾਅਦੇ ਜਿਹੜੇ ਹਵਾ ਦੇ ਵਿੱਚ ਉੱਡ ਗਏ, ਕੋਈ ਲੋਕਾਂ ਦੇ ਮਸਲੇ ਹੱਲ ਨਹੀਂ ਹੋਏ। ਸਿਆਸੀ ਪਾਰਟੀਆਂ ਉਹ ਗੱਲ ਵੱਖਰੀ ਹੈ, ਜਿਹਨੂੰ ਕਿਸੇ ਨੇ ਵੋਟ ਪਾਉਣੀ ਹੈ ਉਹ ਹਰ ਇੱਕ ਦੀ ਆਪਣੀ ਇੱਛਾ ਹੈ, ਆਪਣੀ ਸੋਚ ਹੈ, ਆਪਣੀ ਮਰਜ਼ੀ ਹੈ। ਚਾਹੇ ਗੱਲ ਪੰਜਾਬ ਦੇ ਮਸਲਿਆਂ ਦੀ ਹੋਵੇ, ਚਾਹੇ ਆਮ ਲੋਕਾਂ ਦੇ ਮਨੁੱਖੀ ਅਧਿਕਾਰਾਂ ਦੀ ਹੋਵੇ, ਇਹ ਸਾਰੇ ਇੱਕ ਹੈ। ਵਾਰੀ-ਵਾਰੀ ਜਿਹੜਾ ਹੈ ਲੋਕਾਂ ਨੂੰ ਇਹ ਵਾਅਦੇ ਕਰਕੇ ਮੂਰਖ ਬਣਾਉਂਦੇ ਨੇ। ਸੋ ਆਮ ਲੋਕਾਂ ਨੂੰ ਆਪਣਾ ਭਾਈਚਾਰਾ ਮਜ਼ਬੂਤ ਰੱਖਣਾ ਚਾਹੀਦਾ ਹੈ। ਸਿਆਸੀ ਪਾਰਟੀਆਂ ਦੇ ਲੀਡਰਾਂ ਦੇ ਪਿੱਛੇ ਲੱਗ ਕੇ ਆਪਸ ਦੇ ਵਿੱਚ ਵੈਰ ਵਿਰੋਧ ਨਹੀਂ ਕਰਨਾ ਚਾਹੀਦਾ। ਸੋ ਸਾਰੇ ਉਸ ਵਾਹਿਗੁਰੂ ਜੀ ਅੱਗੇ ਅਰਦਾਸ ਕਰੀਏ ਕਿ ਚੰਗੀਆਂ ਸਰਕਾਰਾਂ ਆਉਣ, ਚੰਗੇ ਲੋਕਾਂ ਦੇ ਹੱਥ ਸੱਤਾ ਦੀ ਪਾਵਰ ਆਵੇ, ਤਾਂ ਕਿ ਆਮ ਲੋਕਾਂ ਦੇ ਜਿਹੜੇ ਮਸਲੇ ਹੈ ਉਹ ਹੱਲ ਹੋਣ, ਆਮ ਮਨੁੱਖਤਾ ਨੂੰ ਸੁੱਖ ਦਾ ਸਾਹ ਆਵੇ, ਆਮ ਲੋਕਾਂ ਨੂੰ ਜਿਹੜਾ ਹੈ ਆਪਣੇ ਬਣਦੇ ਹੱਕਾਂ ਦੀ ਖਾਤਰ ਸੜਕਾਂ ਤੇ ਨਾ ਰੁਲਣਾ ਪਵੇ। ਸੋ ਸਾਰਿਆਂ ਦਾ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।